ਸਤਿ ਸ੍ਰੀ ਅਕਾਲ ਜੀ
ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੈਰੀ ਚੱਲ ਗਿਆ ਸੀ ਗੱਡੀ ਲੈ ਕੇ ਤੇ
2 ਮਿੰਟ, ਦੂਜਾ ਕੈਮਰਾ ਕਰਦਾ, 2 ਮਿੰਟ।
ਅੱਜ ਗੱਡੀ ਲੈ ਕੇ ਆਇਆ ਸੀ, ਕਹਿੰਦਾ ਆਪਾਂ ਆਈਡੀ ਲਿਖਾਉਣੀ ਆ। ਹੁਣ ਇੱਥੇ ਪਿੱਛੇ ਆਈਡੀ ਲਿਖਾ ਦੇਣੀ ਆ ਵੀ ਹੈਰੀ ਇੱਥੇ ਇੰਸਟਾਗ੍ਰਾਮ, ਯੂਟਿਊਬ ਪਰ ਆ ਵੀ sangha
ਨਹੀਂ, ਫੈਮਿਲੀ ਸੰਘਾ ਲਿਖਾਉਣਾ, ਇੱਥੇ ਦੇ ਕੇ ਆਏ ਹਜੇ। ਉਹ ਕਹਿੰਦੇ ਟਾਈਮ
ਦੇ ਕੇ ਆਏ, ਇੰਨੇ ਹਿਸਾਬ ਦੇ ਵਿੱਚ ਲਿਖਾ ਦੇਣਾ। ਫੇਰ ਜਦੋਂ ਵੀ ਚੱਲ ਅਸੀਂ
ਤੇ ਇੱਕ ਇੱਥੇ ਹੋਰ ਵੀ ਸੀ ਪੰਜਾਬ, ਇੱਥੇ ਪੰਜਾਬ ਦਾ ਨਕਸ਼ਾ।
ਇੱਥੇ ਲਵਾਉਣਾ ਪੰਜਾਬ, ਪੰਜਾਬ ਦਾ ਨਕਸ਼ਾ ਲਵਾਉਣਾ। ਹੋਰ ਕੁਛ ਨਹੀਂ ਕਰਨਾ, ਬਾਕੀ ਸੈਂਪਲ ਰੱਖਣੀ ਆ। ਤੇ ਇੱਕ ਹੋਰ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਜੇ ਕਿਸੇ ਵੀਰ ਨੇ ਕਿਤੇ ਵੀ ਗੇੜੇ ਤੇ ਅੰਮ੍ਰਿਤਸਰ, ਦਿੱਲੀ, ਕਿਤੇ 5 ਸੀਟਰ ਤੁਹਾਨੂੰ ਗੱਡੀ ਚਾਹੀਦੀ ਹੋਊਗੀ ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਨਵੀਂ ਗੱਡੀ ਆ। ਜੇ ਕੋਈ ਬੰਦਾ ਭੈਣ ਭਰਾ ਸਾਡਾ ਵੀਰ ਬਾਹਰੋਂ ਆਉਂਦਾ, ਉਹਨੂੰ ਸੈਲਫ ਡਰਾਈਵ ਦਾ ਮਤਲਬ ਡਰਾਈਵਰ ਅਸੀਂ ਦਵਾਂਗੇ, ਪਰ ਰੇਟ ਪਹਿਲਾਂ ਪੁੱਛ ਕੇ ਜੈਨੂਅਨ ਰੇਟ ਤੇ ਦਵਾਂਗੇ ਪੂਰਾ। ਤੁਸੀਂ ਗੱਡੀ ਤਾਂ ਤੁਹਾਨੂੰ ਪਤਾ ਹੀ ਆ ਨਵੀਂ, ਹਜੇ ਨੰਬਰ ਵੀ ਨਹੀਂ ਆਇਆ, ਅਗਲੇ ਹਫ਼ਤੇ ਨੰਬਰ ਇਹਦਾ ਆ ਜਾਣਾ ਆ। ਤੇ ਇਹਦਾ ਨੰਬਰ ਵੀ ਆਪਾਂ ਤੁਹਾਨੂੰ ਫੇਰ ਸ਼ੋਅ ਕਰਾਂਗੇ ਕੀ ਲਿਆ ਆ, ਅਲੋਏ ਲੂਏ ਪਾਇਆ, ਸਾਰਾ ਕੁਛ, ਐਵਰੇਜ ਵਧੀਆ, ਸਭ ਕੁਛ। ਚਲੋ ਉਹਨਾਂ ਦਾ ਤੁਸੀਂ ਤਾਂ ਪਹਿਲਾਂ ਇਹ ਆ ਵੀ ਤੁਹਾਨੂੰ ਆਪਣਾ ਚੈੱਕ ਕਰਨਾ ਵੀ ਕੀ ਗੇੜੇ ਦਾ ਕੀ ਰੇਟ ਲੈਂਦੇ, ਫੇਰ ਸਾਡੇ ਕੋਲ ਆਉਣਾ, ਉਹ ਤੋਂ ਤੁਹਾਨੂੰ ਲੈਸ ਹੀ ਦਵਾਂਗੇ। ਤੇ ਆਪਾਂ ਇਹ ਵੀ ਕੰਮ, ਕਿਉਂਕਿ ਮੇਰਾ ਇੱਕ ਵੀਰ ਆ, ਉਹਦਾ ਕੰਮ ਕੁੰਮ ਨੀਗਾ ਕੋਈ ਚੱਲਦਾ ਵਿਚਾਰਾ, ਉਹ ਵੀ ਵਿਚਾਰਾ ਇਦਾਂ ਹੀ ਆ, ਘਰੋਂ ਸਾਡੇ ਵਰਗਾ ਹੀ ਆ। ਤੇ ਮੈਂ ਕਿਹਾ ਚਲੋ ਨਾਲੇ ਉਹਦਾ ਕੰਮ ਚੱਲ ਪਊਗਾ ਹਨਾ। ਤੇ ਤੁਸੀਂ ਇੱਕ ਮੇਰਾ ਨੰਬਰ 843791, 8437913473 ਤੇ ਜਦੋਂ ਵੀ ਕਦੇ ਕੋਈ ਵੀ ਬੁਕਿੰਗ ਕਰਾਉਣੀ ਹੈ ਜਾਂ ਕੋਈ ਗੱਲ ਕਰਨੀ ਡੋਲੀ ਲਈ ਵੀ 5 ਸੀਟਰ ਸਾਨੂੰ ਸੰਪਰਕ ਕਰ ਸਕਦੇ ਜਾਇਜ਼ ਰੇਟਾਂ ਤੇ।
ਡੋਲੀ ਡੂਲੀ ਲਈ ਵੀ ਕੋਈ ਕਾਰ।
ਜਿਹੜੇ ਗਰੀਬ ਪਰਿਵਾਰ ਆ, ਉਹ ਵੀ ਸਾਨੂੰ ਸੰਪਰਕ ਕਰ ਸਕਦੇ ਆ। ਕੋਈ ਨਹੀਂ, ਜਿੱਦਾਂ ਵੀ ਹੋਊ ਸਾਡੇ ਭੈਣ ਭਰਾ ਕਹਿਣਗੇ, ਉਦਾਂ ਹੀ ਕਰ ਲਿਆ ਕਰਾਂਗੇ। ਤੇ ਤੁਸੀਂ ਸਾਨੂੰ ਜ਼ਰੂਰ ਮੌਕਾ ਦਿਓ, ਕਿਉਂਕਿ ਆਪਾਂ ਇਹ ਚਾਹੁੰਦੇ ਆ ਵੀ ਸਾਡੇ ਉਸ ਭਰਾ ਦਾ ਵੀ ਕੰਮ ਚੱਲੇ, ਕਿਉਂਕਿ ਘਰੇ ਵੀ ਖੜ੍ਹੀ ਜਾਣੀ ਹੁੰਦੀ, ਮੈਂ ਤੇ ਕਿਤੇ ਹੀ ਜਾਣਾ ਆਉਣਾ ਹੁੰਦਾ। ਨਹੀਂ ਤੇ ਸਾਡੇ ਹੈਰੀ ਹੁਣੀਆਂ ਨੇ ਸਾਡੀ ਗੱਡੀ ਟਿਕਣ ਨਹੀਂ ਦੇਣੀ। ਇਹ ਦਿਓਲ ਸਾਹਿਬ ਤੇ ਰੋਜ਼ ਹੀ ਕਹਿਣ ਲੱਗ ਪੈਂਦੇ ਆ, ਹੈਰੀ ਮਾੜਾ ਜਿਹਾ ਆਪਣੇ ਆਪ ਨੂੰ ਵੀ ਵਿੱਚ ਲਿਆ।
ਮੈਂ ਦੂਜੀ ਤਰ੍ਹਾਂ ਲਿਆਂਦਾ।
ਨਹੀਂ ਤੇ ਸਾਡੇ ਹੈਰੀ ਸਾਹਿਬ ਹੁਣੀਆਂ ਨੇ ਸਾਨੂੰ ਟਿਕਣ ਨਹੀਂ ਦੇਣਾ, ਪਾਪਾ ਅੱਜ ਉੱਥੇ ਚੱਲੀਏ। ਅੱਜ ਦਿਓਲ ਸਾਹਿਬ ਵੀ ਜਿੱਦਾਂ ਹੁਣ ਤੁਹਾਨੂੰ ਪਤਾ ਸੀ ਬਿੱਲ ਸਾਡਾ ਆਇਆ ਸੀ ਪਿਛਲੀ ਵਾਰੀ 15,000 ਰੁਪਈਆ, ਉਹ ਮੈਂ ਬਾਅਦ ਚ ਤਾਰਿਆ ਲੇਟ, ਕਈ ਵੇਲੇ ਤੁਹਾਨੂੰ ਪਤਾ ਘਰ ਦੀਆਂ 20 ਪ੍ਰੋਬਲਮਾਂ ਹੁੰਦੀਆਂ, ਲੇਟ ਤਾਰਿਆ ਸੀ ਤਾਂ ਉਹ ਬਾਅਦ ਦੇ ਵਿੱਚ ਮੈਂ ਤਾਰ ਦਿੱਤਾ ਸੀਗਾ, ਤੇ ਉਹ ਐਂ ਦੀ ਫੇਰ ਬਿੱਲ ਦੇ ਵਿੱਚ ਲੱਗ ਕੇ ਆ ਗਿਆ। ਤੇ ਉਹ ਸਾਹਿਬ ਕਹਿੰਦੇ ਹੁਣ ਆਪਾਂ ਬਿਜਲੀ ਘਰ ਵੀ ਗੱਡੀ ਤੇ ਹੀ ਜਾਣਾ ਹਨਾ, ਮਤਲਬ ਚਾਅ ਹੀ ਇੰਨਾ ਆ ਨਾ, ਮੋਟਰਸਾਈਕਲਾਂ ਨੂੰ ਭੁੱਲ ਹੀ ਗਏ ਹੈਰੀ ਹੁਣੀ। ਹੁਣ ਤਾਂ ਇਹ ਆ ਵੀ ਮੋਟਰ ਇੱਥੇ ਮਾੜੀ ਆ, ਪਾਪਾ ਉਹਨੂੰ ਜਾਣਾ ਤੇ ਮੈਂ ਬੈਕ ਕਰ ਦਿੰਦਾ, ਮੈਂ ਉਹ ਕਰ ਦਿੰਦਾ। ਹਜੇ ਮੈਂ ਇਹਨੂੰ ਕਹਿੰਦਾ ਵੀ ਤੂੰ ਨਿਆਣਾ ਆ, ਜਦੋਂ ਤੂੰ ਹੋ ਗਿਆ 20 ਸਾਲਾਂ ਦਾ, ਫੇਰ ਤੂੰ ਹੀ ਚਲਾਉਣੀ ਆ, ਹਨਾ? ਹਜੇ ਮੇਰਾ ਹੱਥ ਖੁੱਲ੍ਹ ਲੈਣ ਦੇ, ਮੈਂ ਤਾਂ ਆਪ ਹਜੇ ਕੱਚਾ ਡਰਾਈਵਰ ਆ। ਤੇ ਆਪਣਾ ਲਾਇਸੈਂਸ ਵੀ ਨਵਾਂ ਬਣ ਕੇ ਆ ਜਾਣਾ ਸਾਰਾ ਕੁਛ। ਤੇ ਹੁਣ ਹੈਰੀ ਹੁਣੀਆਂ ਨੇ ਜਾਣਾ ਆ ਬਿਜਲੀ ਘਰ, ਉੱਥੇ ਬਿੱਲ ਜੇ ਦਿਓ ਸਾ ਕਹਿੰਦੇ ਗੱਡੀ, ਪਰ ਮੈਂ ਹੈਰੀ ਨੂੰ ਹੀ ਭੇਜ ਦੇਣਾ। ਤੇ ਗਾਂਹ ਵੀ ਬਣੇ ਰਹੀਓ, ਅੱਜ ਬਹੁਤ ਵਧੀਆ ਵਲੌਗ ਹੋਣੇ, ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਤੇ ਇੱਕ ਗੱਲ ਇਹ ਵੀ, ਜਿਹੜਾ ਮੈਂ ਵਲੌਗ ਪਾਇਆ ਸੀ ਵੀ ਵੀਰ ਦਾ ਚੂਲਾ ਪਾਉਣਾ ਸੀ, ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਉਹਦੇ ਵਿੱਚ ਸਾਡੇ ਵੀਰ ਕਈ ਮੋਹਰੇ ਹੋਏ ਆ, ਭੈਣ ਭਰਾ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਉਹ ਮੈਂ ਹਰ ਅਗਲੇ ਵਲੌਗ 'ਚ ਜਦੋਂ ਉਹਦਾ ਵਲੌਗ ਬਣਾਊਂਗਾ, ਉਹਦੇ ਵਿੱਚ ਹਰ ਵੀਰ ਦਾ ਉਹ ਮੈਂ ਨਾਂ ਲੈ ਦੇਣਾ, ਜਿਹਨੇ ਕਿੰਨੀ ਸੇਵਾ ਕੀਤੀ, ਕਿੱਦਾਂ। ਗੱਲ ਇਹ ਹੁੰਦੀ ਆ ਵੀ ਕਈ ਵੇਲੇ ਬੰਦਾ ਇਹ ਸੋਚਦਾ ਰਹਿ ਜਾਂਦਾ ਵੀ ਉਹਦੀ ਯਾਰ ਮਦਦ ਹੋ ਗਈ ਹੋਣੀ ਆ, ਮਤਲਬ ਵੀਡੀਓ ਪਾਈ ਆ, ਇਹਨੇ ਕਰਤੀ ਨਹੀਂ ਇਹਨੇ, ਉਹ ਸਾਰੇ ਬੰਨਿਓਂ ਰਹਿ ਗਿਆ ਸੀ। ਇਸ ਕਰਕੇ ਦੁਬਾਰਾ। ਤੇ ਇੱਕ ਵੀਰ ਹੋਰ, ਉਸ ਵੀਰ ਦਾ ਹਜੇ ਚੂਲਾ ਕਢਾਉਣਾ ਆ ਤੇ ਪਾਉਣਾ। ਜੇ ਕਿਸੇ ਵੀਰ ਨੂੰ ਕੋਈ ਵਧੀਆ ਡਾਕਟਰ ਜਿੱਥੇ ਜਾਇਜ਼ ਰੇਟਾਂ ਤੇ ਵਧੀਆ ਕੰਮ ਹੋ ਸਕੇ, ਉਹਦਾ ਆਯੁਸ਼ਮਾਨ ਕਾਰਡ ਵੀ ਬਣਿਆ ਆ, ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਉਸ ਵੀਰ ਦਾ ਕਿੱਦਾਂ ਅਸੀਂ ਇਲਾਜ ਕਰਾ ਸਕੀਏ। ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਗੀ, ਨਾ ਮੈਂ ਕਦੀ ਕੰਮ ਕਰਾਇਆ ਆ। ਤੇ ਮੈਂ ਸਿਰਫ ਤਾਂ ਕਰਾਉਣ ਲੱਗਾ ਵੀ ਉਹਦੀ ਮਾਤਾ ਇੱਥੇ ਸਾਡੇ ਕੋਲ ਆਉਂਦੇ ਆ, ਵੀ ਚਲੋ ਵੀਰ ਆਪਣੇ ਪੈਰਾਂ ਤੇ ਖੜ੍ਹ ਜਵੇ ਤੇ ਵਧੀਆ ਤਰੀਕੇ ਨਾਲ ਆਪਣੇ ਮਾਂ ਪਿਓ ਨੂੰ ਸਾਂਭ ਸਕੇ। ਇਸ ਲਈ ਸਾਨੂੰ ਜ਼ਰੂਰ ਮੈਸੇਜ ਕਰਕੇ ਵੀ ਕੋਈ ਹਸਪਤਾਲ ਵਧੀਆ ਸਾਨੂੰ ਦੱਸਿਓ। ਤੇ ਆਜੋ ਹੁਣ ਚੱਲਦੇ ਆਂ ਬਿੱਲ ਤਾਰਨ। ਲਓ ਜੀ, ਅੱਜ ਸਾਡਾ ਬਣ ਗਿਆ ਮੂਡ, ਅਸੀਂ ਚੱਲੇ ਆਂ ਮੈਂ ਤੇ ਹੈਰੀ 0300 ਵਾਲਿਆਂ ਕੋਲ।
0300 ਵਾਲੇ।
0300 ਵਾਲਿਆਂ ਕੋਲ ਚੱਲੇ ਮਿਲਣ ਤੇ ਜਾ ਕੇ ਵੀਰ ਹੁਣੀਆਂ ਨੂੰ ਮਿਲਦੇ ਆਂ। ਤੇ ਅੱਜ ਦੇ ਵਲੌਗ 'ਚ ਬਣੇ ਰਹੀਓ, ਬਹੁਤ ਹਾਸੇ ਖੇਡੇ ਵਾਲੀਆਂ ਗੱਲਾਂ ਹੋਣੀਆਂ, ਬੜੇ ਗਾਣੇ ਸ਼ਾਣੇ, ਫਨ ਸ਼ਨ ਚੱਲਣਾ ਆ। ਤੇ ਤੁਸੀਂ ਬਣੇ ਰਹੀਓ ਅੱਜ ਦੇ ਵਲੌਗ 'ਚ। ਆਜੋ ਫੇਰ ਚੱਲੀਏ, ਜਾ ਕੇ ਦੇਖਦੇ ਆਂ। ਵੀਰ ਹਜੇ ਸਾਂ ਫੋਨ ਨਹੀਂ ਕੀਤਾ ਵੀ ਘਰ ਵਾ ਜਾਂ ਨਹੀਂ। ਇਹ ਲੱਕ ਹੀ ਆ, ਹੁਣ ਦੇਖੋ ਜਾ ਕੇ ਮਿਲਦਾ ਕਿੱਦਾਂ, ਕੀ ਹਿਸਾਬ ਕਿਤਾਬ ਆ। ਆਜੋ ਫੇਰ। ਲੈ ਵੀ ਸਾਡੇ ਮੂਹਰਲੇ ਵੀ ਇੱਕ ਗੱਡੀ ਚੱਲੀ ਆ ਮਿਲਣ, ਅਯਾਜ਼ ਸਿੰਘ 3041, ਉਹਨੂੰ ਪੂਰਾ ਚਾਅ ਆ, ਪੂਰਾ ਚਾਅ, ਐਨ ਪੂਰਾ ਚਾਅ ਆ, 0300 ਵਾਲਿਆਂ ਨੂੰ ਮਿਲਣ ਚੱਲੇ।
ਹਾਂਜੀ ਸੰਘਾ ਸਾਹਿਬ।
ਹਾਂਜੀ, ਕੀ ਹਾਲ ਆ?
ਵਧੀਆ ਜੀ ਵਧੀਆ, ਹੈਰੀ ਕਿੱਦਾਂ?
ਅੱਜ ਚਾਅ ਚੜ੍ਹਿਆ ਹੈ।
ਉਹ ਮੈਂ ਕਿਹਾ ਭਰਾ ਨੂੰ ਮਿਲ ਆਈਏ, ਆਰਵੀ ਨੂੰ।
ਹਾਂ।
ਵੱਡੇ ਭਰਾ ਨੂੰ ਬੜਾ ਟਾਈਮ ਹੋ ਗਿਆ ਮਿਲਿਆਂ।
ਇਹ ਵੀਰ ਹੈਗੇ ਅਯਾਜ਼ ਸਿੰਘ 3041।
ਆਈਡੀ ਫੋਲੋ ਕਰੋ ਭਰਾ ਜੀ, ਸਾਨੂੰ ਵੀ ਮਸ਼ਹੂਰ ਕਰ ਦਿਓ ਮਾਤੜਾਂ ਨੂੰ।
ਹਾਂ, ਇਹਨੂੰ ਮਸ਼ਹੂਰ ਓਦਾਂ ਵੀ ਬਹੁਤ ਆ।
ਤਗੜੇ ਬੰਦੇ ਤਾਂ ਕਿ ਮਸ਼ਹੂਰ ਆ ਭਾਊ। ਹਾਂ, ਨਹੀਂ ਨਹੀਂ, ਕਿਰਪਾ ਮਹਾਰਾਜ ਦੀ ਭਰਾਵਾਂ ਸਿਰ ਤੇ।
ਹਾਂ।
ਆਜੋ ਫੇਰ, ਜਾਣਾ ਵਾ।
ਚਲੋ, ਚਲੋ, ਖਿੱਚੋ ਫੇਰ, ਚਲੋ।
ਲੋ ਜੀ, ਹੁਣ ਆਪਾਂ ਆ ਗਏ ਆਂ ਲੋਕੇਸ਼ਨ ਤੇ।
ਪੋਡਕਾਸਟ ਹੁੰਦੇ
ਆ ਗਿਆ ਪੋਡਕਾਸਟ ਭਾਈ ਦਾ ਹੁੰਦਾ ਇੱਥੇ। ਆ ਹੈਰੀ ਕੈਮਰਾ ਘੁਮਾਈਂ। ਆ ਭਾਬੀ ਦੇ ਡਿਜ਼ਾਈਨਿੰਗ, ਜਿੱਦਾਂ ਜਿਹੜੇ ਭਾਬੀ ਹੁਣੀ ਕਰਦੇ ਆ ਨਾ ਸੂਟਾਂ ਦੇ ਡਿਜ਼ਾਈਨਿੰਗ, ਕਿਸੇ ਵੀ ਭੈਣ ਸਾਡੀ ਨੂੰ ਹਨਾ, ਜਾਂ ਸਾਡੀ ਭਾਬੀ ਨੂੰ, ਕਿਸੇ ਨੂੰ ਵੀ ਚਾਹੀਦੇ ਆ ਸੂਟ ਵਗੈਰਾ, ਉਹ ਇੱਥੋਂ ਤੁਸੀਂ ਬਾਏ ਕਰ ਸਕਦੇ ਆ। ਇਹ ਵੀ ਆ ਨਾਲ ਭਾਈ ਭਾਬੀ ਹੁਣਾਂ ਦਾ ਕੰਮ ਹਨਾ। ਆਹ ਭਾਜੀ ਆਰਵੀ ਦਾ ਰੂਮ ਆ ਜਿੱਥੇ ਬ੍ਰੌਡਕਾਸਟ ਕਰਦੇ ਆ। ਯੂਟਿਊਬ ਤੇ ਮਾਰੀਂ ਕੈਮਰਾ।
ਠੀਕ ਆ।
ਆਪਾਂ ਨੂੰ ਵੀ ਇਦਾਂ
ਆਪਾਂ ਨੂੰ ਵੀ ਮਿਲਿਆ।
ਆਪਾਂ ਵੀ, ਅਸੀਂ ਵੀ।
ਅਸੀਂ ਪਰ ਸਾਂਭੀ ਨਹੀਂ ਗੀ, ਉਦਾਂ ਹੀ ਪਈ ਆ।
ਵੀ ਚਾਹੁੰਦਾ ਯਾਦ ਨੂੰ ਵੀ ਛੇਤੀ ਛੇਤੀ ਮਿਲੇ।
ਨਹੀਂ, ਅਸੀਂ ਵੀ ਬ੍ਰੌਡਕਾਸਟ ਕਰਦੇ।
ਆ ਸਾਰੇ ਕੈਮਰੇ ਕੁਮਰੇ।
ਇੱਧਰ ਮਾਰ ਕੈਮਰਾ ਸਾਰੇ, ਉਧਰ ਮਾਰ ਕੈਮਰਾ, ਤੈਨੂੰ ਦੱਸਦਾ।
ਲੈ ਉਧਰ ਮਾਰ ਲਿਆ ਉਧਰ। YouTube ਤੇ ਜ਼ੂਮ ਕਰਤਾ ਪੂਰਾ।
ਉੱਤੇ ਆ ਤੇ ਆਪਾਂ ਵੀ ਸ਼ੁਰੂ ਕਰ ਦੇਣਾ ਵਾ ਸਭ ਤੋਂ ਪਹਿਲਾਂ ਤੇ ਬ੍ਰੌਡਕਾਸਟ ਦਾ ਕੰਮ ਭਾਈ ਹੁਣਾਂ ਵਾਂਗੂ ਰਲ ਮਿਲ ਕੇ ਭਰਾਵਾਂ ਨੇ ਸਾਥ ਜ਼ਰੂਰ ਦਿਓ। ਅਸੀਂ ਵੀ ਕੰਮ ਹਫ਼ਤੇ ਖੰਡ ਤੱਕ ਸ਼ੁਰੂ ਕਰ ਹੀ ਦੇਣਾ।
ਚਲੋ ਚਲੋ, ਆ ਇੱਧਰ ਆ ਜਾਓ।
ਹੈ ਜੀ।
ਬਹਿ ਜਾ ਹੁਣ।
ਤੇ ਬਹਿ ਜਾ ਇੱਥੇ, ਇੱਧਰ ਬਣਾ ਲਾ ਸਾਰਾ ਭਾਜੀ ਦਾ ਕੈਮਰਾ।
ਬਾਹਰ ਇੱਧਰ ਬਾਹਰ ਘੁਮਾ ਦੇ ਉਹ ਵੀ।
ਆ ਜਾ,
ਉਹ ਵੀ ਵਲੌਗ ਬਣਾਉਂਦੇ ਆ।
ਆ ਜਾ, ਆ ਜਾ।
ਆਹੋ, ਭਾਜੀ ਬਣਾਉਣ ਡਿਆ ਵਾ ਵਲੌਗ। ਆਵੇ ਭਾਜੀ ਬਾਹਰ ਲੱਗਾ ਹੋਇਆ ਵਾ।
ਸਤਿ ਸ਼੍ਰੀ ਅਕਾਲ ਪੰਜਾਬੀਓ।
ਨੰਦੂ ਆਪਣਾ, ਆ ਆਪਣਾ ਨੰਦੂ ਭਰਾ ਵਾ।
ਅੰਦਰ ਯਾਰ ਸੂਟ ਖਿਲਰੇ ਹੋਏ।
ਉਹ ਮੈਂ ਉਹ ਵੀ ਕਰ ਵਿੱਚ ਕਰਦੀ, ਮੈਂ ਕਿਹਾ ਇਹ ਵੀ ਕਿਸੇ ਭੈਣ ਨੇ ਖਰੀਦਣੇ ਆ ਤੇ
ਅੱਜ ਥਾਰ ਦੀ ਡਿਲੀਵਰੀ ਹੋਈ।
ਇਹ ਤਾਂ ਉਦਾਂ ਹੀ, ਉਹ ਕਹਿ ਤਾ ਉਦਾਂ ਹੀ, ਮੈਂ ਕਿਹਾ ਇਹ ਵੀ ਨਾਲ ਫੈਸ਼ਨ
ਇਹ ਮੈਂ ਵੀ ਇਹ ਕਹਿੰਦਾ ਮੇਰੇ ਕਮਰੇ 'ਚ ਸੂਟ।
ਫੈਸ਼ਨ ਡਿਜ਼ਾਈਨਿੰਗ ਦਾ ਕੰਮ ਆ।
ਸਾਡੇ ਘਰ 'ਚ ਜੀ ਖਲਾਰਾ ਬਹੁਤ ਪਿਆ ਹੋਇਆ, ਬਣ ਰਿਹਾ ਆ। ਸਾਰੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ, ਤਾਂ ਕਰਕੇ ਇੱਧਰ ਇਹ ਖੇਮਾ ਦੇ ਜੱਚ ਗਿਆ।
ਤਾਂ ਕਰਕੇ ਇੱਧਰ ਰੱਖਿਆ, ਉੱਧਰ
ਹੋਰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਹੈ ਸਿੱਧਾ? ਮੈਂ 2 ਮਿੰਟ ਕਾਲ ਕਰਕੇ ਆ ਗਿਆ।
ਸਾਡਾ ਕਮਰਾ ਆਹੀ ਬਚਿਆ ਜੀ, ਸਾਫ ਸੁਥਰਾ ਬਚਿਆ।
ਇੱਕੋ ਹੀ ਕਮਰਾ, ਇੱਕੋ ਹੀ ਕਮਰਾ ਤੇ
ਭਾਜੀ ਵਧਾਈਆਂ ਹੋਣ ਲੱਗੀਆਂ ਹੀ ਆ ਨਾ।
ਭਾਈ ਦਾ ਬਣਦਾ ਆ ਨਵਾਂ ਕਮਰੇ ਤੇ ਉੱਧਰ ਇੱਥੇ ਪੋਡਕਾਸਟ ਕਰਦੇ ਭਾਜੀ।
ਤੇ ਆਹ ਦੇਖ ਲਓ, ਆਪਾਂ ਇਧਰੋਂ ਪੋਡਕਾਸਟ ਕਰ ਲੈਣਾ।
ਹਾਂਜੀ।
ਤੇ ਇਧਰੋਂ ਕੱਪੜੇ ਟੰਗੇ।
ਤੇ ਤੁਸੀਂ ਸਾਨੂੰ ਵੀ ਕਿਸੇ ਦਿਨ ਮੌਕਾ ਤੇ ਸਾਨੂੰ ਵੀ ਦਈਓ ਮੌਕਾ।
ਤੂੰ ਕੱਲ ਹੀ ਚੱਲ।
ਹੈਂ?
ਕਰੀਏ ਹੁਣ ਕੱਲ ਹੁਣੇ ਸ਼ੋਅ ਲਾ ਲਈਏ ਆਪਾਂ, ਕਿਹੜਾ ਭੈਣ ਚੋ ਵੱਡੇ ਪੋਡਕਾਸਟਰ ਵਾਂਗੂ ਕਰਨਾ, ਆਪਾਂ ਹੁਣੇ ਹੀ ਲਾ ਲੈਣੇ ਕੈਮਰੇ।
ਪ੍ਰੋਪਰ ਕਰਾਂਗੇ।
ਨਹੀਂ ਲੈ, ਉਹ ਤੇ ਉਹ ਲਾਈਟਾਂ ਜਗਾ ਕੇ ਕੈਮਰੇ ਅੰਦਰੋਂ ਚੱਕ ਲਿਆਉਣੇ ਤਾਂ ਪ੍ਰੋਪਰ ਹੀ ਹੋਣਾ।
ਨਹੀਂ ਨਹੀਂ, ਜਿੱਦਾਂ ਮਤਲਬ ਸਾਹ ਫੈਮਿਲੀ।
ਨਹੀਂ ਨਾ, ਨੁੱਕਰ ਨਹੀਂ।
ਨਾ ਮਤਲਬ ਭਾਈ ਨੇ ਆਪਾਂ ਨਾ ਨਹੀਂ ਕਹਿੰਦਾ ਹੁਣੇ ਕਰ ਲਾ ਪੋਡਕਾਸਟ, ਇਦਾਂ ਹੋਣੀ ਚਾਹੀਦੀ ਆ।
ਕੱਲ ਪਰਸੋਂ ਨੂੰ ਕਰ ਲੈਂਦੇ ਆ, ਸੱਚੀ ਕਰ ਲੈਂਦੇ ਆ।
ਓਕੇ।
ਨਾਲੇ ਆਪਾਂ ਸਟੋਰੀ ਸੁਣਾਉਣੀ ਤੇਰੀ ਮੇਰੇ ਭਰਾ।
ਬਸ ਠੀਕ।
ਉਹ ਸਟੋਰੀ ਸਾਰਿਆਂ ਨੂੰ ਪਤਾ ਜਿਹੜੀ, ਉਹ ਬਹੁਤ ਲੋਕੀ ਤੂੰ ਗੱਲ ਕਰਨੀ।
ਉਦੋਂ ਜਦੋਂ ਤੁਸੀਂ ਨਹੀਂ ਪਾਈ ਭਾਜੀ ਦੀ ਨਾ, ਉਸ ਤੋਂ ਬਾਅਦ ਚ ਦੁਕਾਨ ਦਾ ਵੀ ਵਾਹਵਾ ਫਰਕ ਪੈ ਗਿਆ। ਅਸਰ ਪਿਆ। ਬੜੇ ਵੀਰ ਭਰਾਵਾਂ ਦੇ ਫੋਨ ਆਏ ਤੇ ਭਾਜੀ ਦੀ
ਉਹ ਵਲੌਗ ਉਹ ਡਿਲੀਟ ਕਰਨਾ ਪਿਆ।
ਕਿਹੜਾ?
ਜਿਹੜਾ ਉੱਥੇ ਪਾਇਆ ਸੀ। ਉਹ ਕਿਸੇ ਭੈਣ ਉਹ ਕਰਤੀ ਉੱਤੇ ਗਾਣਾ ਚੱਲਦਾ ਸੀਗਾ।
ਅੱਛਾ ਅੱਛਾ ਜੀ।
ਚਲੋ ਇੱਕ ਉਹ ਆ ਗਿਆ, ਮੈਂ ਉਹਨੂੰ ਵੀਰੇ ਨੂੰ ਬਹੁਤ ਕਿਹਾ, ਮੈਂ ਕਿਹਾ ਯਾਰ 3-4 ਸਕਿੰਟ ਤੇਰਾ ਗਾਣਾ ਹੀ ਚੱਲਿਆ, ਤੁਸੀਂ ਉਹ ਲੈ ਲਓ ਕਲੇਮ ਜਿਹਾ ਜਿਹੜਾ ਹੁੰਦਾ ਹੈ।
ਹਾਂ।
ਉਹ ਹੁੰਦਾ ਨਹੀਂ ਲਿਆ। ਮੈਂ ਕਿਹਾ ਚੱਲ ਸਾਲਿਆ ਚੱਲਣ ਦੇ। ਮੈਂ ਉਹਦਾ ਪ੍ਰੋਬਲਮ ਤਾਂ ਕੋਈ ਨਹੀਂ, ਵਲੌਗ ਪਿਆ ਵੀ ਰਹਿੰਦਾ, ਕੁਝ ਨਹੀਂ ਕਰ ਸਕਦੇ ਸੀ, ਕਾਪੀਰਾਈਟ ਕਲੇਮ ਹੀ ਸੀਗਾ, ਥੋੜੇ ਪੈਸੇ ਹੀ ਚੱਲ ਜਾਂਦੇ ਉਹਨੂੰ। ਪਰ ਆਪਾਂ ਉਹ ਕਰਤਾ, ਮੈਂ ਕਿਹਾ ਤੇਰਾ ਗਾਣਾ ਹੀ ਨਹੀਂ ਲਾਉਣਾ ਸਾਲਿਆ।
ਨਹੀਂ, ਨਹੀਂ, ਲੋੜ ਹੀ ਲੋੜ ਹੀ ਨਹੀਂ।
ਕੱਟ ਕੱਟ, ਪਹਿਲਾਂ ਮੈਂ ਸੋਚਿਆ ਉਨੀ ਕੁ ਪਾਰਟ ਕੱਟ ਦਈਏ, ਅੱਜ ਬਣਾ ਕੇ ਅੱਜ ਪਾਉਣੇ ਆ, ਹੈਂ।
ਕੋਈ ਨਹੀਂ, ਜਦੋਂ ਨਾਲੇ ਦਰਸ਼ਨ ਵੀ ਦਈਓ।
ਬਾਬਾ ਮਿਹਰ ਕਰੇ ਪਰਮਾਤਮਾ ਚਲਾਉਣ
ਅੱਛਾ, ਇੱਕ ਤਾਂ ਤੁਹਾਨੂੰ ਇਨਵਾਈਟ ਕਰਨ ਆਏ ਆ।
ਅੱਛਾ ਜੀ।
ਪਿੰਡ ਜ਼ਰੂਰੀ ਆਉਣਾ।
ਪੱਕਾ।
ਉੱਥੇ
ਜਿੱਦਣ ਵੀ ਟਾਈਮ ਆ, ਟਾਈਮ ਕੱਢ ਕੇ ਸੇਵਾ ਦਾ ਮੌਕਾ ਭਰਾਵਾਂ ਨੂੰ ਵੀ ਚਾਹੀਦਾ ਇੱਕ। ਤੁਸੀਂ ਇੰਨੀ ਮਾਣ ਕਰਦਾ ਸੰਘੇ ਸਾਹਿਬ ਨੂੰ
ਉਹ ਕਹਿੰਦੇ ਹੁੰਦੇ ਆ ਅੱਜ ਕੱਲ ਕਿ
ਲਿਆ
ਪਤਾ।
ਨਹੀਂ ਨਹੀਂ, ਉਹ ਕਹਿੰਦੇ ਨਹੀਂ
ਭਾ ਦੇ ਗੱਡੀ ਦਾ ਮੂੰਹ ਤਾਂ ਮਿੱਠਾ ਕਰੀਏ,
ਹਾਂ,
ਹੁੰਦੇ ਕਹਿੰਦੇ ਅੱਜ ਕੱਲ ਕਿਹਦੇ ਕੋਲੋਂ ਟਾਈਮ ਤਾਂ ਕੱਢਣਾ ਹੀ ਪੈਂਦਾ, ਉਹ ਟਾਈਮ ਕੱਢ ਕੇ ਆਉਣਾ ਪਿਆ।
ਚਾਹ ਤਾਂ ਕਹੀਏ। ਹਾਂ ਨਹੀਂ, ਟਾਈਮ ਤਾਂ ਵਾਧੂ ਯਾਰ, ਟਾਈਮ ਤੁਹਾਡੇ ਲਈ ਵਾਧੂ।
ਨਹੀਂ ਨਹੀਂ ਨਹੀਂ, ਉਹ ਤਾਂ ਹੈ ਯਾਰ। ਪਰ ਇਹ ਬੰਦਾ ਮੈਂ ਇੱਕ ਗੱਲ ਜ਼ਿੰਦਗੀ 'ਚ ਹੈ ਨਹੀਂ ਦੇਖੀ ਆ, ਆਹ ਬੰਦਾ ਜਿਹੜਾ ਨਾ ਸਟੈਂਡ ਵਾਲਾ ਬੰਦਾ ਖੜ ਗਿਆ ਤੇ ਖੜ ਗਿਆ।
ਓਏ
ਥੋੜੀ ਫੂਕ ਸ਼ਿਕਾਰੇ ਆ ਚੱਲਦਾ।
ਇਹੋ ਬੰਦਾ ਨਹੀਂ ਪਰ ਇੰਨਾ ਕੀ ਚੱਲਦਾ।
ਫੜੋ ਫੜੋ ਤਾਂ ਕਹਿ ਸਾਲਿਆ, ਏਦਾਂ ਨਾ ਕਹਿ।
ਫੜੋ ਭਾਜੀ।
ਆਹੋ ਲੱਗੇ ਥੋੜੇ ਚਿਰ ਚ ਹੀ ਇੱਜ਼ਤ ਘਟੀ, 5 ਮਿੰਟਾਂ ਚ ਰਿਸ਼ਤੇ ਟੁੱਟ ਗਏ।
ਉਹ ਨਹੀਂ ਮਾਮਾ, ਲੈ ਮੈਂ ਤੁਹਾਨੂੰ ਕਹਿਣ ਡਿਆ, ਲਓ ਜੀ ਸੰਘਾ ਸਾਹਿਬ,
ਚਾਹ ਬਣਾ 1 2 3 4 5 6 7 8 ਕੱਪ
ਇਹ ਆਪਣੇ
ਸੰਘਾ ਸਾਹਿਬ ਫੜੋ।
ਚਾਹ ਦੇ।
ਇਹ ਆਪਣੇ ਅੱਠਾਂ ਨੌਵਾਂ ਜਿੰਨੀ ਐਵਰੇਜ।
ਮੈਂ ਉਹੀ ਕਹਿੰਦਾ, ਮੈਂ ਕਿਹਾ ਅੱਜ ਤਾਂ ਭਾਜੀ ਵੀ ਭੁੱਲਿਆ ਕਹਿਣਾ।
ਓਕੇ ਓਕੇ, ਅੱਜ ਸਾਡੇ ਘਰੇ ਬਲੌਗਰ ਆਏ ਹੋਏ ਨੇ।
ਅੱਛਾ
ਮੈਂ ਕਿਹਾ ਅੱਜ ਤਾਂ ਭਾਜੀ ਵੀ ਕਹਿਣਾ ਭੁੱਲਿਆ ਆ।
ਹਾਂ ਕਰਨੀ ਚੰਗਾ, ਓਕੇ ਓਕੇ।
ਹਾਂ, ਐਵੇਂ ਨਾ ਬੜਾ ਪੰਪ ਦੇਈ ਜਾ।
ਪੰਪ ਨਹੀਂ ਮੈਂ ਦਿੰਦਾ।
ਆਹੋ ਪ੍ਰਸਾਦ ਹੈ।
ਹੁਣ ਭਾਜੀ ਤੂੰ ਮੈਨੂੰ ਬਣਾ, ਮੈਂ ਭਾਜੀ ਕਿਹਾ।
ਤੂੰ ਭਾਜੀ ਕਹਿੰਦੇ ਮੈਂ ਭਰਾਵਾ, ਮੇਰਾ ਵੱਡਾ ਭਰਾ ਨੂੰ ਭਾਜੀ ਕਹਿਣਾ ਪੈਣਾ,
ਭਾਜੀ ਫਿਰ ਉਹਨੂੰ ਭਾਜੀ, ਫਿਰ ਭਾਜੀ ਕਹਿਣਾ
ਭਾਈ
ਉਮਰ 'ਚ ਵੱਡਾ।
ਮੈਂ।
ਚੱਕਰ ਪਤਾ ਕੀ ਹੈ, ਇਹਦੀ
ਭਾਜੀ ਕਹਿਣਾ।
ਕਿਹਾ ਨਹੀਂ ਭੁੱਲਿਆ ਭੁੱਲਿਆ
ਐਵਰੇਜ ਬਹੁਤ ਆ
ਫਿਰ ਭਾਜੀ ਨੂੰ ਕਹਿੰਦਾ,
ਭੁੱਲਿਆ।
ਉਹ ਭਰਾਵਾ ਤੁਸੀਂ ਤਾਂ ਗਲ ਪਏ ਮੇਰੇ
ਭਾਜੀ ਨੂੰ ਕਹਿ, ਮੈਨੂੰ ਥੋੜਾ ਕਹਿਣਾ।
ਯਾਰ। ਇਹਦੀ ਭਾਈ
ਕੱਚਾ ਹੋ ਗਿਆ, ਲਵਾਉਣਾ ਕੱਟਣਾ ਨਹੀਂ ਆਪਾਂ।
ਭਰਾਵਾ, ਚਲਾ ਦੋ, ਮੇਰੇ ਕੋਈ ਚੱਕਰ ਨਹੀਂ।
ਇਹਦਾ ਚੱਕਰ ਇਹ ਆ, ਇਹਦੀ ਐਵਰੇਜ ਬਹੁਤ ਆ ਭਾਜੀ। ਤਿੰਨ ਬੰਦੇ ਇੱਕ ਸਾਈਡ ਤੇ ਬੋਲਦੇ ਹੋਣੇ, ਇਕੱਲਾ ਬੋਲਦਾ ਹੋਵੇ, ਇਹ ਤਿੰਨਾਂ ਨੂੰ ਡੱਕ ਲੈਂਦਾ।
ਸਹੀ ਗੱਲ ਹੈ, ਸੰਗ ਪਾੜੀ ਜਾਂਦਾ। ਨਹੀਂ, ਇੱਥੇ ਆਪਾਂ ਇੱਕ ਇੱਕ ਹੀ ਇੱਥੇ, ਹਾਂ, ਤੇ ਇੱਥੇ 2 ਮਿੰਟ ਚੁੱਪ ਹੀ ਕਰਾਉਣਾ, ਬਟਨ ਹੈਗਾ।
ਇੱਕੋ ਹੀ ਮੇਲ ਆ ਸਾਰਾ, ਹੈਂ।
ਬਟਨ ਹੈਗਾ ਵਾ ਭਰਾਵਾ, ਮੈਂ ਨਹੀਂ ਬੋਲ ਸਕਦਾ।
ਭੁੱਲਦਾ ਭੁੱਲਦਾ ਐ।
ਇਹ ਨਹੀਂ ਨੱਪਦਾ ਤੇ ਮੈਂ ਬੋਲ ਹੀ ਨਹੀਂ ਸਕਦਾ।
ਥੋੜੀਆਂ ਜਿਹੀਆਂ ਵੀਡੀਓਸ ਆ ਗਈਆਂ ਸੀ ਭਰਾ ਦੀਆਂ ਆਪਣੇ ਕੋਲ। ਅਸ਼ਲੀਲ ਨਹੀਂ ਗਿਆ ਹੁੰਦਾ ਉਹ ਇੱਕ ਸਕਦਾ।
ਉਹ ਤਾਂ ਸ਼ੁਗਲ ਮੇਲੇ ਵਾਲੀਆਂ ਮੈਂ ਕੱਟਾ ਸੀਗਾ, ਸਹੀ ਗੱਲ ਆ।
ਇਹ ਨਾ ਮਨੀ ਨੂੰ ਗਾਲਾਂ ਕੱਢਦਾ ਸੀ, ਗਾਲਾਂ ਬਹੁਤ ਗੰਦੀਆਂ ਕੱਢਦਾ ਏ, ਪਤਾ ਨਹੀਂ ਕਾਹਤੇ। ਉਹ ਵੀਡੀਓ ਆ।
ਉਹ ਤੇ ਲੱਗੇ ਸ਼ੁਗਲ ਹਾਸੇ ਮਜ਼ਾਕ ਜੀ ਕਰਦੇ ਨਾ, ਕੋਈ ਚੱਕਰ ਨਹੀਂ, ਉਹ ਚੰਗਾ ਵੀ ਨਹੀਂ ਲੱਗਦਾ ਇਦਾਂ।
ਹਾਂ, ਉਹਦੇ ਕੋਈ ਆ ਵੀਡੀਓ, ਮੇਰੇ ਤੋਂ ਥੋੜਾ, ਮੇਰੇ ਨਾਲ ਤਾਂ ਇਦਾਂ ਮਜ਼ਾ।
ਨਹੀਂ, ਉਹ ਭਰਾਵਾ ਜੀ ਵੀ ਮਿਹਨਤ ਵਾਲਾ ਵੀ ਨਾ ਹੀ ਪਾਈ ਕਦੇ, ਕਿਉਂਕਿ ਚੰਗਾ ਨਹੀਂ ਲੱਗਦਾ।
ਹਾਂ ਮਾ ਜੋ ਏਦਾਂ ਪਾ ਕੇ ਏਦਾਂ ਨਹੀਂ।
ਨਹੀਂ, ਮਤਲਬ ਉਹਦਾ ਸੋਚ ਹੈਗਾ ਤੁਹਾਡੇ ਕੋਲ ਦਾ।
ਹਾਂ, ਨਾ ਮਜ਼ਾਕ ਮਨੀ ਦਾ ਮਜ਼ਾਕ ਨਾਲ ਹੀ ਰੱਖਿਆ, ਪਰ ਉਹ ਚੁੱਪ ਕਰ ਜਾਂਦਾ ਵਿਚਾਰਾ।
ਓਏ ਮੈਂ ਉਦਾਂ ਵੀਡੀਓ ਨਹੀਂ ਸੰਘਾ ਸਾਹਿਬ, ਵੀਡੀਓ ਨਾ ਵੀ ਹੋਵੇ ਮੈਂ ਤਾਂ ਵੀ ਇਹ ਕਹਿ ਦੇਵੇ, ਮੈਂ ਬੋਲਦਾ ਨਹੀਂ।
ਇਹਦੇ ਕੋ ਮਨੀ ਦਾ ਆ, ਇਹਨਾਂ ਨੇ ਇੱਕ ਦੂਜੇ ਦਾ ਰੱਖਿਆ ਆ।
ਨਹੀਂ ਭਾਜੀ, ਉਦਾਂ ਵੀ ਆਪਾਂ ਉਹ ਕਰਦੇ, ਆਪਾਂ ਨਹੀਂ ਬੋਲਦੇ ਅੱਜ ਤੱਕ, ਪੁੱਛ ਲੈ ਭਾਜੀ ਨੂੰ ਯਾਰ।
ਉਧਰ ਨੂੰ ਮੂੰਹ ਕਰ ਮੇਰੀ ਜਾਨ, ਪਿੱਛੇ ਵੀ ਲਵਾ ਲਈਆਂ ਅੱਖਾਂ ਕਿਹੜੀਆਂ ਗੱਲਾਂ। ਇਹ ਨਿੰਜਾ ਲੱਗਿਆ ਸੀ ਇਦਾਂ ਦਾ ਟ੍ਰੈਂਡ ਜਦੋਂ ਜਿਹੜੇ ਤੇਰੇ ਪਿੱਛੇ ਮਾਰਦੇ ਸੀ ਗੇੜੀਆਂ, ਮੈਂ ਕੱਲਾ ਕੱਲਾ ਠੋਕਦਾ ਰਿਹਾ।
ਜੇ ਨਹੀਂ ਇਹਨੇ ਗੇੜੀਆਂ ਤਾਰ ਤਾਰ ਠੋਕਦਾ ਰਿਹਾ, ਠੋਕਦਾ ਰਿਹਾ।
ਯਾਦ ਹੈ ਭਾਜੀ।
ਉਹ ਕਹਿੰਦਾ ਕੱਲਾ ਕੱਲਾ ਠੋਕ।
ਅਸ਼ਲੀਲ ਨਹੀਂ ਪਾਉਣਾ। ਗਾਣਾ ਸੁਣਾਉਣਾ ਇੱਕ ਮਿਊਜ਼ਿਕ ਮੈਂ ਵਧੀਆ ਬਣਾਇਆ ਆ, ਕਿਰਪਾ ਮਹਾਰਾਜ ਦੀ ਹੋਊਗੀ।
ਹੂੰ।
ਤੂੰ ਬਣਾ ਲਿਆ?
ਰਿਕਾਰਡ ਕਰਿਆ, ਰਿਕਾਰਡ ਕਰਿਆ।
ਹਾਂਜੀ ਹਾਂ, ਤਾਂ ਮੈਂ ਸੁਣਾਉਣਾ। ਕਹਿੰਦਾ, ਓ ਯਾਰੀਆਂ ਕਮਾਈਆਂ ਨਹੀਂ ਓ ਪੈਸਾ ਖੱਟਿਆ, ਮੁੱਢ ਤੋਂ ਹੀ ਖੜੇ ਜਿਹਦੇ ਨਾਲ ਖੜਿਆ, ਓ ਕੀਤੀ ਪਰਵਾਹ ਨਾ ਕਦੇ ਲੱਲੀ ਛੱਲੀ ਦੀ, ਯਾਰਾਂ ਲਈ ਹਮੇਸ਼ਾ ਮੂਹਰੇ ਹੋ ਕੇ ਅੜਿਆ, ਓ ਵੱਜਦਾ ਕਪੂਰਥਲੇ ਨਾਮ ਜੱਟ ਦਾ, ਨਹੀਂ ਉਹ ਘੁੱਗੀਆਂ ਨੇ ਮਾਰੇ ਕਦੇ ਕਾਂ ਪੁੱਛ ਲਈ, ਓ ਜਿਨ੍ਹਾਂ ਦੀਆਂ ਸ਼ੈਆਂ ਉੱਤੇ ਉੱਡਿਆ ਫਿਰੇ, ਉਹਨਾਂ ਨੂੰ ਤੂੰ ਮਿੱਤਰਾਂ ਦਾ ਨਾਂ ਪੁੱਛ ਲਈ, ਓ ਜਿਨ੍ਹਾਂ ਦੀਆਂ ਸ਼ੈਆਂ ਉੱਤੇ ਉੱਡਿਆ ਫਿਰੇ, ਉਹਨਾਂ ਨੂੰ ਤੂੰ ਮਿੱਤਰਾਂ ਦਾ ਨਾਂ ਪੁੱਛ ਲਈ।
ਸੁਣਿਓ। ਬਹੁਤ ਸੋਹਣਾ, ਪਰ ਆ ਹੁੱਕ ਲਾਈਨ ਸਾਰੀ ਕਿਸੇ ਦੀ ਨਹੀਂ ਚੇਪਤੀ।
ਨਹੀਂ ਭਾਜੀ, ਆਪਣੀ ਆ।
ਜਿਨ੍ਹਾਂ ਦੇ ਸਿਰਾਂ ਉੱਤੇ ਛਾਲਾਂ ਮਾਰਦਾ ਏ, ਜਾ ਕੇ ਉਹਨਾਂ ਕੋਲ ਮਿੱਤਰਾਂ ਦਾ ਨਾਂ ਪੁੱਛ ਲਈ।
ਨਹੀਂ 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 ਨਹੀਂ, ਮੈਂ ਤੁਹਾਨੂੰ ਦੱਸਦਾ ਆਪਾਂ, ਮੈਂ ਇਹ ਗੱਲ ਪਤਾ ਕੀ ਚੱਕਰ ਆ, ਨਹੀਂ ਮੇਰੀ ਗੱਲ ਸੁਣ,
ਉਹਨੇ ਪੰਗਾ ਪੈ ਜਾਣਾ।
ਪੰਗਾ ਨਹੀਂ, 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 ਮੇਰੀ ਗੱਲ ਸੁਣੋ, ਉਹ ਗਾਣਾ ਕਦੋਂ ਆਇਆ?
ਅੱਜ ਤੋਂ 5-10 ਸਾਲ।
ਇਹਨੇ ਪਹਿਲਾਂ ਲਿਖਿਆ 5 ਸਾਲ।
ਮੈਂ ਸਕੂਲ ਟਾਈਮ ਦੇ ਗਾਣੇ ਆ ਮੇਰੇ, ਮੈਂ ਰਿਕਾਰਡ ਕੀਤੇ ਪਏ ਵਿਦ ਉਹ ਲਿਖੇ ਪਏ ਕਾਪੀਆਂ ਤੇ। ਜਦੋਂ ਮੈਂ 10ਵੀਂ ਪੜ੍ਹਦਾ।
ਭਾਜੀ, ਇਹ ਕਿਹੜਾ ਨਵਾਂ, ਅੱਗੇ ਨਹੀਂ ਕਦੀ ਸੁਣਾਇਆ?
ਨਹੀਂ, ਅੱਗੇ ਸੁਣਾਇਆ ਵਾ।
ਨਹੀਂ ਸੁਣਾਇਆ।
ਅੱਗੇ ਸੁਣਾਇਆ।
ਨਹੀਂ ਸੁਣਾਇਆ। ਨਹੀਂ ਸੁਣਾਇਆ।
ਮੈਨੂੰ ਯਾਦ ਨਹੀਂ।
ਕਿਹੜਾ ਭਾਜੀ
ਇਹ ਗਾਣੇ ਆ ਮੇਰੇ ਤੋਂ ਵੀਡੀਓ ਵੀ ਹੈਗੀਆਂ ਆ, ਜਿੱਦਾਂ ਇੱਕ ਗਾਣਾ ਮੈਂ ਹੋਰ ਲਿਖਿਆ ਸੀ, ਕਹਿੰਦਾ ਆ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਭਾਜੀ।
ਨਹੀਂ, ਗਾਣਾ ਸਾਰੀਆਂ ਲਾਈਨਾਂ ਸੋਹਣੀਆਂ, ਹੁੱਕ ਲਾਈਨ।
ਓਏ ਆਹੋ, ਨਹੀਂ ਚੱਕ, ਆਪਾਂ ਕਿਹੜਾ ਚੱਕ ਕੇ ਲਿਖਿਆ ਕੁਛ।
ਨਹੀਂ, ਲਾਈਨ ਹੀ ਕਿਸੇ ਦੀ ਚੱਕ ਹੋ ਗਈ।
ਆਪਾਂ ਗੱਲ ਏਦਾਂ ਤੁਹਾਨੂੰ ਮੈਂ ਸੁਣਾਉਣਾ ਵਾ ਚੀਜ਼ਾਂ ਤੇ ਕੱਢ ਕੇ ਇੱਥੇ।
ਕੱਢ ਲੈ ਅੰਦਰੋਂ ਕਾਪੀ ਖੋਲ ਲਈ।
ਇਹ ਤਾਂ ਵਿੱਚ ਵਾ।
ਆ ਧੱਕ ਦੇ ਦਿੰਦੇ। ਉਹ ਤਾਂ ਠੀਕ ਹੈ ਸਿੱਧਾ।
ਆ ਤੁਹਾਨੂੰ ਵੀ ਪਤਾ ਵਾ ਇੱਥੇ ਇੱਥੇ ਜਦੋਂ ਸਾਰਾ ਕੁਝ ਲਿਖੇ ਹੋਏ ਆਪਾਂ ਜਿੱਦਾਂ ਵੀ।
ਹੁਣ ਸੁਣਨਾ। ਹਾਂ, ਆਪਾਂ ਤਰੀਕ ਪੜ੍ਹ ਲੈਣੀ ਕਦੋਂ ਦਾ ਲਿਖਿਆ।
ਹਾਂ।
ਕੱਢ, ਕੱਢ, ਕੱਢ।
ਉਹ ਕਹਿੰਦਾ ਤੁਹਾਨੂੰ ਗਾਣਾ ਸੁਣਾਉਣਾ ਹੋਰ।
ਨਹੀਂ, ਉਹ ਤਾਂ
ਉਹਦੇ ਨਾਲ ਨਹੀਂ, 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 ਗਾਣੇ ਹੈਗੇ ਆ ਟੋਟਲ ਹੈਗੇ ਆ।
ਇਹਨੇ ਕਹਿਣਾ ਉਦੋਂ
1 ਮਿੰਟ ਤੇ ਦਿਓ, ਮਿੰਟ ਤੇ ਦਿਓ, 1 ਮਿੰਟ ਚਾਹੀਦਾ ਬਸ।
ਉਦੋਂ ਨਾ ਜਿਹੜਾ ਜਦੋਂ
ਆ ਇੱਕ ਗਾਣਾ ਆਇਆ ਹੁਣ ਭਾਜੀ, ਇੱਕ ਗਾਣਾ ਆਇਆ ਹੁਣ।
ਨੋਕੀਆ 2100 ਫੋਨ ਚੱਲਦਾ ਹੁੰਦਾ, ਸਿਰਫ ਅੱਖਾਂ ਹੀ ਵੱਜਦੀਆਂ ਹੁੰਦੀਆਂ।
ਮੈਂ ਗਾ ਨਹੀਂ, ਨਹੀਂ, ਫੋਨ 'ਚ ਨਹੀਂ ਲਿਖਿਆ, ਫੋਨ 'ਚ ਤਾਂ ਉੱਥੋਂ ਕਾਪੀ ਤੋਂ ਬਾਅਦ।
ਤੂੰ ਕਦੋਂ ਲਿਖ ਲਿਆ ਫੋਨ 'ਚ? ਜਾ ਤੇ ਬੇਟੇ।
ਓਏ ਇੱਕ ਮਿੰਟ, ਤੁਸੀਂ ਗੱਲ ਨਹੀਂ ਸਮਝਦੇ।
ਨੋਕੀਆ 2100 ਫੋਨ ਚੱਲਦਾ।
ਓਏ ਭਾਜੀ, ਪ੍ਰੂਫ ਦਿਖਾਈਏ, ਪ੍ਰੂਫ। ਪ੍ਰੂਫ ਦਿਖਾਈਏ। ਕਾਪੀ ਤੇ ਲਿਖੇ ਹੋਏ, ਉਹ ਵੀ ਫੋਟੋਆਂ ਖਿੱਚੀਆਂ ਪਈਆਂ, ਉਹ ਵੀ ਦਿਖਾਉਣਾ ਵਾ। ਮੈਂ ਇੱਕ ਤੁਹਾਨੂੰ ਚੀਜ਼ ਦੱਸਣਾ ਕਿ ਗਾਣਾ ਆਇਆ ਭਾਜੀ ਥੋੜੇ ਦਿਨ ਪਹਿਲਾਂ।
ਭਰਾ ਆਪਣਾ।
ਆਹ ਗਾਣਾ ਭਾਜੀ। ਅੱਛਾ, ਆਹ ਗਾਣਾ ਮੈਂ ਜਿੱਦਣ ਗੁਰਨਾਮ ਭੁੱਲਰ ਈਸਟਵੁੱਡ ਆਇਆ ਸੀ, ਉਦਣ ਮੇਰੇ ਤੋਂ ਵੀਡੀਓ ਪਈਆਂ, ਮੈਂ ਈਸਟਵੁੱਡ ਗਾਣਾ ਗਾਇਆ ਸੀ। ਇਹ ਸੇਮ ਟੂ ਸੇਮ ਗਾਣਾ ਦੁਬਾਰਾ ਹੁਣ ਨਵਾਂ ਆ ਗਿਆ, ਉਹਨੇ ਹੋਰ ਤਰੀਕੇ ਨਾਲ ਗਾਇਆ ਮੁੰਡੇ ਨੇ। ਕਹਿੰਦਾ, ਉਹ ਜਿਹੜਿਆਂ ਰਾਹਾਂ ਦੇ ਉੱਤੋਂ ਜੱਟ ਲੰਘਿਆ, ਹੁੰਦਾ ਕੋਈ ਜੇ ਹੋਰ ਪਾਰ ਬੋਲ ਜਾਣਾ ਸੀ। ਜਿਹੜਿਆਂ ਰਾਹਾਂ ਦੇ ਉੱਤੋਂ ਜੱਟ ਲੰਘਿਆ, ਹੁੰਦਾ ਕੋਈ ਜੇ ਹੋਰ ਪਾਰ ਬੋਲ ਜਾਣਾ ਸੀ। ਕੀਤੀਆਂ ਲੜਾਈਆਂ, ਬੜੇ ਹੋਏ ਪਰਚੇ, ਸਹੇਲੀ ਪਿੱਛੇ ਯਾਦ ਬੜੇ ਕੀਤੇ ਖੜਕੇ। ਛੱਡ ਗਈ ਸੀ ਉਹ ਵੀ ਟੈਮ ਮਾੜਾ ਵੇਖ ਕੇ, ਪਤਾ ਨਹੀਂ ਪਿਆਰ ਯਾਦ ਹਾਰ ਜਾਣਾ ਸੀ। ਜਿਹੜਿਆਂ ਰਾਹਾਂ ਦੇ ਉੱਤੋਂ ਜੱਟ ਲੰਘਿਆ, ਹੁੰਦਾ ਕੋਈ ਜੇ ਹੋਰ ਪਾਰ ਬੋਲ ਜਾਣਾ ਸੀ। ਇਹ ਗਾਣੇ ਦੀ ਨਾ ਲਾਈਨ ਜਿੱਦਾਂ ਉਦੋਂ ਉੱਥੇ ਗਾਇਆ ਮੈਂ, ਇਹ ਹੁਣ ਗਾਣਾ ਆਇਆ, 10 ਕੁ ਦਿਨ, 15 ਦਿਨ ਹੋਏ ਆ।
ਪਹਿਲਾ ਗਾਣਾ ਬਹੁਤ ਘੈਂਟ ਸੀ, ਕੋਈ ਗੱਲ ਨਹੀਂ। ਆਹ ਗਾਣਾ ਕਿੱਧਰੋਂ ਆਪਾਂ ਕਿੱਧਰ ਨੂੰ ਲੈ ਗਏ?
ਨਹੀਂ, ਇਹ ਗਾਣਾ ਹੋਰ ਆ।
ਹੁੱਕਾਂ ਯਾਰ ਬਹੁਤ ਘੈਂਟ ਹੁੰਦਾ।
ਮਿਲ ਜਾਂਦੀਆਂ ਵਿੱਚ ਨਾ ਵਿੱਚ।
ਨਹੀਂ, ਇਹ ਗਾਣੇ ਦੇ ਰਲਦਾ ਮਿਲਦਾ ਨਹੀਂ।
ਲੈ ਜੀ ਨਹੀਂ ਬਣੀ ਜਿੱਦਾਂ, ਲੈ ਜੀ ਨਹੀਂ ਬਣੀ।
ਇਹ ਲੈ ਜੀ ਇਦਾਂ ਕਿਹੜਾ ਕੰਪੋਜੀਸ਼ਨ ਬਣਾਈ ਆ, ਇਹ ਤਾਂ ਜਸਟ ਆਪਾਂ ਲਿਖਿਆ ਆ ਤੇ ਆਪਾਂ ਰਾਈਟ ਕੀਤਾ ਆ, ਇਹਦਾ ਕੋਈ ਕੰਪੋਜੀਸ਼ਨ ਕੁਝ ਨਹੀਂ ਬਣਾਇਆ ਨਹੀਂਗਾ। ਉਹ ਬਣਾਵਾਂਗੇ ਤੇ ਫਿਰ ਹੀ ਆਪਾਂ ਨੂੰ ਉਹਦਾ ਸਿਸਟਮ ਪਤਾ ਲੱਗਣਾ।
ਯਾਰ ਸਾਡੇ ਲਾ ਤੂੰ ਐਜ਼ ਆ ਤੈਨੂੰ ਦੇਖਣ ਵਿਊਅਰਸ ਇਹ ਤੈਨੂੰ ਦੱਸਣ ਡਏ ਆ।
ਨਹੀਂ, ਤੁਸੀਂ ਭਾਜੀ ਮੇਰੇ ਤੇ ਸੀਨੀਅਰ ਬੰਦੇ, ਜਿੱਥੇ ਮੈਨੂੰ ਜਿਹੜੀ ਚੀਜ਼ ਨਹੀਂ ਪਤਾ।
ਬੁੱਢਾ ਇਹ ਤੋਂ ਵੀ ਸੀਨੀਅਰ, ਤੇਰੇ ਆਪ ਦੇ ਵਾਲ ਝੜੇ ਆ।
ਕਿਉਂ? ਨਹੀਂ, ਨਹੀਂ, ਨਹੀਂ।
ਉਹ ਤਾਂ ਚਲੋ। ਨਹੀਂ, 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 ਮੇਰੀ ਗੱਲ ਸੁਣੋ, ਪਤਾ ਕੀ ਚੱਕਰ ਆ? ਭਾਈ ਹੁਣਾਂ ਦਾ ਜਿੱਦਾਂ ਕੰਪਨੀ ਆ, ਇਹਨਾਂ ਨੇ ਨਹੀਂ, ਨਹੀਂ, ਨਹੀਂ।
ਕਾਹਦੀ ਕੰਪਨੀ? ਉਹਨਾਂ ਦੀ ਕੰਪਨੀ ਆ।
ਨਹੀਂ, ਮੇਰੀ ਗੱਲ ਸੁਣ, ਓਏ ਗੱਲ ਤਾਂ ਸੁਣ ਲਾ।
ਉਹ ਸੱਚੀ।
ਉਹਨੇ ਇੱਕ ਗੱਲ ਕਰਨ ਦੇ, ਇੱਕ ਗੱਲ। ਅੱਛਾ, ਕਈ ਵੱਡੇ ਵੱਡੇ ਸਿੰਗਰ ਭਾਜੀ ਨੇ ਲਾਂਚ ਕੀਤੇ, ਚੱਲੇ ਮੁੰਡੇ, ਬਹੁਤ ਵਧੀਆ ਗਾਣੇ ਕੀਤੇ। ਹਾਂ। ਮੇਰੇ ਨਾਲੋਂ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦਾ, ਭਾਜੀ ਨੂੰ ਨੌਲੇਜ ਵੀ ਜ਼ਿਆਦਾ। ਕਿਉਂ? ਕਿਉਂਕਿ ਇਹ ਫੀਲਡ ਦੇ ਵਿੱਚ ਸੀ, ਇਹ ਲਾਈਨ ਦੇ ਵਿੱਚ ਹੀ ਨਾ ਕਈ ਬੰਦੇ ਸੈੱਟ ਕੀਤੇ, ਹਨਾ। ਜਿਹੜੀ ਚੀਜ਼ ਦੀ ਮੈਨੂੰ ਨਹੀਂ ਪਤਾ, ਉਹ ਮੈਂ ਭਰਾਵਾਂ ਨਾਲ ਰਲ ਮਿਲ ਕੇ ਸਲਾਹ ਕਰਕੇ ਹੀ ਕਰਦਾ।
ਪਰ ਨਹੀਂ, ਜਿਹੜੀ ਗੱਲ ਸੱਚੀ।
ਉਦਾਂ ਭਾਜੀ ਇੱਕ ਗੱਲ ਆ, ਚੱਲ ਜਿਨ੍ਹਾਂ ਨੂੰ ਤੁਸੀਂ ਮੌਕਾ ਦਿੱਤਾ, ਉਹ ਆਪਣੇ ਭਰਾ ਕਦਰ ਵੀ ਪਾਉਂਦੇ ਆ ਅਜੇ ਤਾਈਂ?
ਕੌਣ ਪਾਉਂਦਾ?
ਉਹ ਚਲੋ, ਉਹ ਆਪਾਂ ਉਹ ਚੀਜ਼ ਨਹੀਂ ਪੈਣਾ, ਪਰ ਗੱਲ ਕਰਦੇ ਵੀ ਨੌਲੇਜ ਦੀ, ਮਿਊਜ਼ਿਕ ਦੀ, ਉਹ ਭਾਜੀ
ਨਹੀਂ, ਮੈਂ ਤਾਂ ਕਹਿੰਦਾ ਵੀ ਤੈਨੂੰ ਵੀ ਮੌਕਾ ਦਈਏ ਜੇ ਗਾਂਹ ਪਹਿਲਾਂ
ਨਹੀਂ, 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 ਉਹ ਮੈਂ ਗੱਲ ਕੀਤੀ ਤਾਂ ਮੈਨੂੰ ਪਤਾ ਆਜ਼ਾਦ ਨੇ ਕਹਿਣਾ ਆ। ਆਹੋ। ਮੌਕਾ ਪਹਿਲੇ ਕੈਂਸਲ ਕਰ ਦੇ।
ਮੈਨੂੰ ਕਹਿਣ ਦੀ ਨਹੀਂ ਲੋੜ ਪੈਣੀ ਸੰਘਾ ਸਾਹਿਬ।
ਕਹਿਣੀ ਤਾਈਓ ਮੈਂ ਹੱਥ ਜੋੜ ਕੇ ਕਹਿੰਦਾ ਕੰਪਨੀ ਬੰਦ ਹੈ ਜੀ, ਕੰਪਨੀ ਬੰਦ ਹੈ ਜੀ।
ਕਹਿੰਦਾ ਕਹਿਣ ਦੀ ਲੋੜ ਨਹੀਂ ਪੈਣੀ, ਮੌਕਾ ਦੇਣਾ ਹੀ ਨਹੀਂ।
ਚਲਾਵਾਂਗੇ ਕੰਪਨੀ ਨੂੰ।
ਕਹਿਣ ਦਾ ਮੌਕਾ ਨਹੀਂ ਦੇਣਾ।
ਓਏ ਕੰਪਨੀ ਚੱਲ ਜੂ, ਬਾਬਾ ਕਿਰਪਾ ਕਰੇ, ਸਾਰਾ ਕੁਝ ਵਧੀਆ ਹੋਣਾ, ਚੱਕਰ ਹੀ ਕੋਈ ਨਹੀਂ।
ਪਰਮਾਤਮਾ।
ਬਾਬਾ ਭਲੀ ਕਰੇ। ਤੇ ਸੰਘਾ ਸਾਹਿਬ, ਹੁਣ ਗੱਡੀ ਦਾ ਦੱਸੋ, ਇਹਨੂੰ ਚਲਾਉਣੀ ਨਹੀਂ ਆਉਂਦੀ, ਮੈਂ ਕਿਹਾ ਆਪ ਚਲਾ ਕੇ ਆ।
ਪਹਿਲੇ ਦਿਨ ਹੀ ਆਇਆ।
ਪਹਿਲੇ ਦਿਨ ਹੀ ਚਲਾਈ ਅੱਜ।
ਅੱਜ?
ਹਾਂ, ਮੈਂ ਕਿਹਾ ਹੌਲੀ ਹੌਲੀ।
ਸ਼ਹਿਰ ਸ਼ੂਰ ਚ ਤਾਂ ਕਦੀ ਚਲਾਈ ਨਹੀਂ ਸੀ।
ਜਾ ਕੇ ਖੋਲ੍ਹਣੀ ਪੈਣੀ।
ਮੈਂ ਕਿਹਾ ਵੀ ਤੂੰ ਚਲਾਊਂਗਾ ਤੇ ਫਿਰ ਥੋੜੀ ਵਾਲਾ।
ਉਹ ਆਪੇ ਉਹ ਤਾਂ ਸਾਨੂੰ ਪਤਾ ਹੈ, ਉਹ ਤਾਂ ਪਤਾ ਹੀ ਆ। ਪਰ ਇਹ ਗੱਲ ਮਜ਼ਾਕ ਨਾ ਸਮਝਿਓ, ਆਜ਼ਾਦ ਦੀ ਵੀਡੀਓ ਪਈ ਆ।
ਇਹ ਤਾਂ ਉਹ ਹਿਸਾਬ ਹੋ
ਨਹੀਂ, ਉਹ ਮਤਲਬ ਕਹਿਣ ਦਾ ਮਤਲਬ ਗੱਡੀ ਘੱਟ ਲਾਈ ਦੀ ਆ, ਥੋੜਾ ਸਿਸਟਮ ਨਹੀਂ ਸੈੱਟ।
ਗੱਡੀ ਕੱਚੇ ਨਹੀਂ ਲਾਉਂਦਾ। ਅੱਛਾ।
ਤਾਂ ਕਰਕੇ।
ਡੈੱਡ ਜਿਹਾ ਹੋ ਗਿਆ।
ਹੋਰ ਸੁਣਾਓ ਕਿੱਦਾਂ, ਨਵੀਂ ਤਾਜ਼ੀ?
ਕਹਿੰਦਾ ਸਿਸਟਮ।
ਨਹੀਂ, ਨਹੀਂ, ਛੱਡੋ ਗੱਲਾਂ, ਹੋਰ ਆਪਾਂ ਗੱਲਾਂ ਕਰੀਏ ਘਰੇ।
ਚਲੋ ਛੱਡੋ, ਹਨਾ।
ਨਿਆਣੇ, ਬੱਚੇ ਸਾਰੇ ਭਾਈ?
ਪਰਮਾਤਮਾ ਕਿਰਪਾ।
ਮਾਤਾ ਹੋਣੀ, ਬਾਪੂ ਠੀਕ ਆ?
ਤੂੰ ਦੱਸ ਕਿੱਦਾਂ ਮੇਰੀ ਜਾਨ?
ਹਾਂ, ਹਾਂ, ਉਹ ਥੋੜਾ ਜਿਹਾ ਇੱਕ ਮਸਲਾ ਜਿਹਾ ਸੀਗਾ।
ਬੜੇ ਚਿਰ ਬਾਅਦ ਦਰਸ਼ਨ ਦਿੱਤੇ। ਗੁੱਸਾ ਤਾਂ ਨਹੀਂ ਕਿਸੇ ਗੱਲ ਦਾ ਕੀਤਾ?
ਕੋਈ ਚੱਕਰ ਜਿਹਾ ਸੀਗਾ।
ਹੁਣ ਤਾਂ ਨਹੀਂ ਕੀਤਾ?
ਵੀਡੀਓ 'ਚ ਨਹੀਂ, ਮੈਂ ਬਾਅਦ ਚ ਦੱਸਦਾ ਵੀਡੀਓ।
ਉਹ ਤਾਂ
ਇੱਕ ਗੱਲ ਆ, ਚੱਕਰ ਬਹੁਤ
ਟੀਚਰਾਂ ਦਾ ਗੁੱਸਾ ਤਾਂ ਨਹੀਂ ਕੀਤਾ ਜਿਹੜਾ
ਨਹੀਂ ਭਾਈ, ਤੈਨੂੰ ਲੱਗਦਾ ਤਾਂ ਹੱਦ ਹੋ ਗਈ ਯਾਰ।
ਹੋਰ ਨਾ।
ਦੱਸ, ਤੂੰ ਸ਼ੁਗਲ ਮੇਲਾ ਤੁਸੀਂ ਨਹੀਂ ਕਰਨਾ।
ਪਤਾ ਨਹੀਂ ਹੁੰਦਾ ਨਾ ਜਾ ਕੇ ਲਾਈਵ ਹੋਇਆ ਫਿਰ।
ਨਹੀਂ, ਨਹੀਂ, ਨਹੀਂ।
ਕੀਤਾ, ਹਾਂ ਜੀ।
ਅਸੀਂ ਮਿਲਣ ਗਏ ਸੀ, ਉੱਤੋਂ ਸਾਡੀ ਲਾਹ।
BMC ਚੌਂਕ ਜਾ ਕੇ ਉਹ ਹੋ ਜਾਂਦਾ ਹੁੰਦਾ ਏਦਾਂ ਕੈਮਰਾ ਕੱਢ ਕੇ, ਹਾਂਜੀ, ਆਹ ਦੇਖੋ ਜੀ, ਆਹ ਦੇਖਿਓ। ਸਾਲਾ ਵੀਡੀਓ ਪਾਈ ਜਾਵੇ ਤੇ ਮੈਨੂੰ ਦਿਖਾਈ ਜਾਵੇ ਨਾ। ਭਾਜੀ ਮੇਰੇ ਤੋਂ ਸ਼ੇਅਰ ਸ਼ੂਰ ਕਿੰਨੀ ਵਾਰ ਕਰਾ ਗਿਆ। ਤੇ ਮੈਂ ਦੇਖਿਆ, ਮੈਂ ਕਿਹਾ ਸਾਲਾ ਫੋਲੋ ਵੀ ਕਰਦਾ, ਫੋਲੋ ਕੀਤਾ ਹੀ ਨਹੀਂ। ਫੋਲੋ ਪਤਾ ਕਿਹਨੂੰ ਕੀਤਾ ਸੀ?
ਕਿਸੇ ਨੂੰ ਨਹੀਂ ਕੀਤਾ।
ਪੁਲਿਸ ਵਾਲੀ ਨੂੰ ਕੀਤਾ, ਇੱਕ ਪੁਲਿਸ ਵਾਲੀ ਆ, ਉਹਨੂੰ ਕੀਤਾ ਸੀ, ਮੈਂ ਨਾਮ ਨਹੀਂ ਲੈਣਾ ਗੱਲ।
ਚਲੋ ਚੁੱਪ ਰਹੋ।
ਉਹ ਇਹਨੂੰ ਇਹ ਹੈ ਕਿ ਉਹ ਮੈਡਮ ਇਹਨੂੰ ਕਿਤੇ ਘੇਰ ਲਿਆ ਤੇ ਛੱਡ ਦਊ।
ਨਹੀਂ, ਨਹੀਂ।
ਹਨਾ? ਨਹੀਂ, ਜੇ ਤੁਸੀਂ ਗਲਤ ਕੰਮ ਕਰਨਾ, ਉਹਨੂੰ ਕਿੱਥੇ ਛੱਡਣਾ ਉਹਨਾਂ ਨੇ?
ਨਹੀਂ, ਨਹੀਂ, ਆਪਾਂ ਨਹੀਂ ਕੋਈ ਲਿੰਕ ਨਹੀਂ ਕਿਸੇ ਨਾਲ।
ਪੁਲਿਸ ਵਾਲਿਆਂ ਨੂੰ ਅਨਫੋਲੋ ਕਰਤਾ ਉਹਨਾਂ ਨੂੰ।
ਸਾਰਿਆਂ ਨੂੰ ਫੋਲੋ ਕਰਤਾ, ਆਪਾਂ ਨੇ ਕਿਸੇ ਨਾਲ ਲਿੰਕ ਨਹੀਂ ਆਪਾਂ।
ਦੇਖ ਲਾ ਸਾਡੇ
ਪੋਡਕਾਸਟ ਦੀ ਵੀ ਗੱਲ ਹੁੰਦੀ, ਪਹਿਲਾਂ ਉਹਨਾਂ ਨੂੰ ਬੁਲਾਉਣਾ ਜੀ ਆਪਾਂ।
ਮੈਨੂੰ ਮੈਂ ਮੌਕਾ ਪਹਿਲਾਂ ਨਾ ਪੋਡਕਾਸਟ ਪੋਡਕਾਸਟ ਕਹਿੰਦਾ ਮੈਂ ਬੱਲੂ ਰਾਮਗੜ੍ਹੀਏ ਤੇ ਕਰਨਾ, ਸਾਰਾ ਬੱਲੂ ਰਾਮਗੜ੍ਹੀਏ ਬਾਰੇ ਪੋਡਕਾਸਟ।
ਪਹਿਲਾਂ ਕਿਹਨੂੰ ਕਿਹਾ? ਇਹਨੇ ਕਿਹਾ ਭਾਈ। ਭਾਈ ਨੂੰ ਬੁਲਾਉਣਾ।
ਬੱਲੂ ਏਦਾਂ ਕਰਦਾ ਜੀ, ਬੱਲੂ, ਉਹ ਮੈਂ ਡਿਲੀਟ।
ਸ਼ੁਗਲਾ ਬਹੁਤ ਲੱਗਾ ਸੀ ਉਦੋਂ, ਹਨਾ? ਬਹੁਤ ਸ਼ੁਗਲਾ ਲੱਗਾ।
ਗੁੱਸਾ ਕਾਹਦਾ ਖਾ ਗਿਆ? ਕਹਿੰਦਾ ਜੀ ਬੱਲੂ ਤੇ ਏਦਾਂ ਆ, ਚੰਗੀਆਂ ਗੱਲਾਂ ਨਹੀਂ ਆ। ਧਰਨਾ ਦੇਣ ਨੂੰ ਫਿਰੇ ਸਾਲਾ। ਕੀ ਹੋਇਆ ਯਾਰ ਉਦੋਂ?
ਪਤਾ ਹੀ ਨਹੀਂ ਉਦੋਂ ਸਮਝ ਨਹੀਂ ਲੱਗੀ, ਦਿਮਾਗ ਕਿੱਧਰ ਘੁੰਮਿਆ, ਕੀ ਚੱਕਰ, ਕੁਝ ਨਹੀਂ ਸਮਝ ਲੱਗੀ।
ਉਹ ਗੁੰਡ ਬੱਲੂ ਦੇਣ ਦੇ ਧੋਖੇ ਨੂੰ ਲੱਗਣ ਡਿਆ।
ਨਹੀਂ, ਉਹ ਥੋੜਾ ਜਿਹਾ ਨਾ, ਪਤਾ ਨਹੀਂ ਦਿਮਾਗ ਸਾਲਾ ਕਿੱਧਰ ਨੂੰ, ਜਿੱਦਾਂ ਇਹ ਵੀ ਭਾਜੀ ਦਾ ਵੀ, ਚਲੋ ਆਪਾਂ ਵਿੱਚ ਵੀਡੀਓ ਕੱਟ ਦੀ।
ਹਾਂ, ਸੱਚੀ। ਕੱਟ ਦੇਣੀ।
ਇਹਦੀ ਦਵਾਈ ਚੱਲਦੀ ਆ।
ਗੰਦੇ ਦਾ
ਉਹ ਨਹੀਂ, ਨਹੀਂ, ਭਾਜੀ ਦੀ ਦਵਾਈ ਚੱਲਦੀ ਨਾ ਜਿੱਦਾਂ।
ਹਾਂ, ਹਾਂ।
ਓਏ, ਉਹ ਬੱਲੇ।
ਹੁਣ
ਭਾਜੀ।
ਆ ਗਈਆਂ ਥੋੜੀਆਂ।
ਭਾਜੀ, ਮੈਂ ਕਿਹਾ ਭੋਲੇ ਭਾਲੇ ਨਹੀਂ ਖਾਂਦਾ ਭੰਗ ਵਾਲੇ।
ਉਹ ਵਾਕਈ ਭੋਲੇ ਆ।
ਹਨਾ, ਏਦਾਂ ਦਾ ਉਹ ਕਰਦਾ।
ਹੁਣ ਤਾਂ ਸੋਚਾਂ ਅੱਗੇ ਭੋਲੇ ਉਦੋਂ 2 ਰੁਪਏ ਦਾ।
ਆਹ ਕਿੰਨੇ ਰੁਪਏ ਦਾ ਹੁੰਦਾ ਸੀ?
ਓਏ
ਭਾਈ, ਹੁਣ ਆ ਗਈਆਂ ਦੋ ਛੋਛਾਂ।
ਕਹਿੰਦਾ ਛੋਛਾਂ ਬਾਰੇ ਦੱਸਣਾ ਸੀ, ਉਹ ਇਹ ਥੁਫੀਆ ਆ। ਉਹ ਮੈਂ
ਇਹ
ਉਹ ਨਹੀਂ।
ਉਹ ਇੱਕ ਵੀਡੀਓ ਬਣਾ।
ਯਾਰ ਕਹਿੰਦਾ ਇਹ
ਆਹ ਜੀ ਇਹ ਬਣਾਉਣ ਲੱਗੇ ਬਰਗਰ ਤੇ ਹੁਣ ਪਾਉਣ ਲੱਗੇ ਜੀ ਵਿੱਚ ਗਰਮਾ ਗਰਮ ਤੱਤੀ।
ਕਰੋ।
ਹੁਣ ਇਹ ਆਪਣੇ
ਭਾਜੀ, 2 ਮਿੰਟ।
ਸਾਲਾ ਸੱਚੀ ਭੋਲੇ ਖਾਨਾ।
ਨਹੀਂ, ਨਹੀਂ ਭਾਈ, ਭਾਈ ਇੱਥੇ ਰਹਿਣਾ, ਤੁਹਾਨੂੰ ਵੀ ਪਤਾ ਕੀ ਖਾਣਾ ਮੈਂ।
ਮੈਨੂੰ ਕੀ ਪਤਾ, ਮੈਨੂੰ ਨਾ ਖਿਲਾਉਣਾ ਹੋਵੇ।
ਯਾਰ, ਜਵਾਨੀ ਦਾ ਹਾਸਾ ਇਹ ਭਾਜੀ।
ਇਹ ਕਿਹੜੀ ਜਵਾਨੀ?
ਇਹ ਪਤਾ ਨਹੀਂ ਕਿਹੜੀ ਜਵਾਨੀ ਚੜ੍ਹ ਗਈ ਇਹਦੇ।
ਇਹਦੇ ਵਾਲ ਸਿਰ ਤੇ ਹੈ ਹੀ ਬਹੁਤ, ਉਹਦੇ ਉੜੇ ਹੀ ਪਏ।
ਮੇਰੇ ਏਦਾਂ ਝੜ ਗਿਆ ਵਾਲ, ਪ੍ਰੋਬਲਮ।
ਟੈਨਸ਼ਨ ਨਾਲ ਬਹੁਤ ਰਹਿੰਦਾ ਆ।
ਟੈਨਸ਼ਨ ਨਾਲ ਝੜ ਜਾਂਦੇ ਆ। ਮੈਂ ਆ ਭਾਜੀ ਵਾਂਗੂ ਕਰਾ ਦੇਣੇ ਉਹਨਾਂ।
ਖਾਇਆ ਕਰ ਫਿਰ ਤੂੰ ਵੀ ਅੱਜ ਤਨੀ।
ਦੋ ਤੋਤਾ।
ਓਏ, ਇਹਨੇ ਕਹਿਣਾ ਸਾਰੇ ਘੁੱਸੇ ਕੱਢੇ। ਹੁਣ ਆਉਣਗੀਆਂ ਥੁਬੀਆਂ ਤਤਨੀਆਂ। ਹੱਸਦਾ ਨਹੀਂ ਯਾਰ ਤੂੰ ਹੱਸ।
ਉਹ ਭਾਈ, ਬਾਬਾ ਨਾ ਟੈਕ ਗੱਲ ਤੋਂ ਮੁੱਕ ਜਾਂਦਾ ਜੀ।
ਇੱਕ ਗੱਲ ਤੋਂ ਮੁੱਕ ਜਾਂਦਾ। ਫਿਰ ਤੈਨੂੰ ਬਾਂਦਰ ਖਿਲਾਉਣਾ ਨਹੀਂ। ਉਹ ਤਵਾ ਜਿੱਥੇ ਕਰ ਲੈ, ਜਿੱਥੇ ਬਣ ਰਿਹਾ ਬਾਂਦਰ।
ਗਰਮਾ ਗਰਮ।
ਟੱਟੀ। ਕੋਈ ਨਾ, ਵੀਡੀਓ ਲਾ ਦੇਈਂ ਵਿੱਚ ਉਹ ਵਾਲੀ। ਓਕੇ। ਪਹਿਲਾਂ ਉਹ ਵੀਡੀਓ ਚੱਲੂਗੀ, ਉਦੋਂ ਬਾਅਦ ਚ ਆ ਚੱਲੂਗੀ ਕਲਿੱਪ, ਠੀਕ ਹੈ? ਮੈਨੂੰ ਦਿਖਾ ਹੀ ਦੇ ਆ ਸਾਰੇ।
ਦਿਖਾਈ ਮਾੜਾ ਜਿਹਾ।
ਕਈਆਂ ਨੇ ਕਹਿਣਾ ਕੀ ਬੋਲੀ ਜਾਂਦੇ ਆ, ਦੇਖੋ ਤੁਹਾਨੂੰ ਮੈਂ ਦਿਖਾਉਣਾ।
ਜਵਾਕ ਜਿਹਾ ਵਾ ਕੋਈ?
ਹਾਂ, ਮੈਨੂੰ ਨੀ ਪਤਾ, ਮੈਂ ਲੱਭ ਲਾ, ਲੱਭ ਕੇ ਲਾ ਤੂੰ। ਤੇ ਇਧਰ
ਬੰਦਰ ਨੇ ਪੂਰਾ ਟੈਂਡਮ ਟੈਂਡਾ ਹੀ ਵੇਚ ਕੇ ਰਚਨ ਆਈ ਸਕਦੇ ਹੋ। ਤੇ ਲਓ ਜੀ, ਜਾਂਦੇ ਆਪਣਾ ਤੜਾਈ 'ਚ ਬੰਦਰ ਤਲ ਤੇ ਲਓ ਜੀ, ਜਾਂਦੇ ਫਾਈਨਲੀ ਆਪਣਾ ਬੰਦਰ ਬਣਦਾ ਪਿਆ ਪੂਰਾ ਟੈਂਡਮ ਭੈਣ ਜੀ। ਹੁਣ ਆ ਜਾਂਦੀਆਂ ਠੂਫੀਆਂ ਚੱਕਣੀਆਂ ਪੂਰੀਆਂ ਲਾਜਵਾਬ ਜੀ, ਦੇਖ ਕੇ ਰਚਨ ਆਈ ਸਕਦੇ ਹੋ। ਹੁਣ ਆ ਜਾਊਗੀ ਟੱਟੀ।
ਸਹੀ ਗੱਲ।
ਆਹ ਸੁਣਿਓ।
ਆਹ ਸਹੀ ਹੈ।
ਆਹ ਸੁਣਿਓ।
ਆ ਦੇਖਿਓ। ਟਿੱਕੀ ਸੀ, ਟਿੱਕੀ। ਟਿੱਕੀ ਛੋਟੇ ਵੀਰੇ, ਟੱਟੀ। ਆ ਜਿਹੜੇ ਮੈਂ ਦੱਸਿਆ ਵੀਡੀਓ ਲੋਕਾਂ ਨੇ ਦੇਖ ਹੱਸਦਾ। ਮੈਂ ਕਮੈਂਟ ਆਫ ਕੀਤੇ ਆ, ਪਹਿਲੀ ਵੀਡੀਓ ਜਿਹਦੇ ਕਮੈਂਟ ਕੀਤਾ ਆਫ ਕਰਨੇ ਪਏ।
ਭਾਈ, ਇੱਥੇ 5, 6, 7, 8 ਹਜ਼ਾਰ ਤੱਕ ਕਮੈਂਟ ਹੀ ਹੋਇਆ ਜਾਣਾ ਸੀ ਮੇਰਾ ਹੀ।
ਸਾਰਾ ਤੈਨੂੰ ਗਾਲਾਂ ਹੀ ਕੱਢਦਾ, ਫੇਕ ਹੱਸਦਾ, ਫੇਕ। ਇਹ ਓਰੀਜਨਲ ਹੀ ਇਹਦਾ ਇਦਾਂ ਦਾ ਪਤਾ ਨਹੀਂ ਗਲਤ ਹੋਇਆ। ਇੱਕ ਵਾਰ ਫੇਰ ਦੇਖ ਲਓ ਯਾਰ, ਮੈਨੂੰ ਬਹੁਤ ਵਧੀਆ ਲੱਗਦੀ ਇਹ ਵੀਡੀਓ। ਦੁਬਾਰਾ ਲਾ ਲਾ।
ਪਸੀਨਾ ਆ ਗਿਆ ਓਏ, ਇਹ ਵੀ ਜੋਗਾ ਆ ਸੁਣਾ ਵੀ।
ਸਹੀ ਹੈ। ਟੱਟੀ ਪੂਰੀ ਕਰ ਮੈਂ।
ਇਹ ਭਾਈ ਟੱਟੀ ਖਾਂਦਾ, ਲੋਕੀ ਟਿੱਟੀ ਖਾਂਦੇ, ਇਹ ਟੱਟੀ ਖਾਂਦਾ।
ਲਓ ਜੀ, ਹੁਣ ਸਾਨੂੰ ਹਨੇਰਾ ਹੀ ਹੋ ਗਿਆ ਆਉਂਦੇ ਆਉਂਦੇ। ਭਾਜੀ ਨੇ ਬਹੁਤ ਆਦਰ ਮਾਣ ਕੀਤਾ, ਵਧੀਆ। ਇਹਦਾ ਹੱਸਮੁਖ ਬੰਦਾ ਵੀ, ਮਤਲਬ ਪੂਰੀ ਵਧੀਆ ਡੀਲ ਕਰਦਾ, ਤੁਹਾਨੂੰ ਇਹ ਨਾ ਫੀਲ ਹੋਣ ਦਊਗਾ ਵੀ ਤੁਸੀਂ ਇੱਕ ਦੋ ਵਾਰੀ ਆਏ ਆ। ਪੂਰਾ ਐਨ ਦਿਲੋਂ ਤੇ ਇਹ ਕਰਦਾ ਬੰਦਾ। ਅੱਜ ਆਪਾਂ ਦੇਖਿਆ ਵੀ ਪੂਰੀ ਜੈਸ ਵਾ, ਹਨਾ, ਐਵੇਂ ਨਹੀਂ ਲੋਕੀ
ਤੇ ਹੁਣ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, 7:30 ਹੋ ਗਿਆ।
ਹੁਣ ਆਪਾਂ ਆਹ ਕਿੱਥੇ ਆ ਗਏ ਆ?
ਇਹ ਆਪਾਂ ਹਜੇ ਉੱਥੋਂ ਬਾਹਰ ਹੀ ਨਿਕਲੇ ਆ, ਫਲੈਟਾਂ ਕੋਲ ਹੀ ਆ ਜਲੰਧਰ ਦੇ। ਪੋਲੜੀਵਾਲ ਪਿੰਡ ਕੋਲ ਜਿਹੜੀਆਂ ਫਲੈਟਾਂ, ਉੱਥੇ ਆ ਇਹ ਰੋਡ ਤੇ। ਲੋਕੇਸ਼ਨ ਲਾ ਲਈ ਆ ਆਪਾਂ ਤੇ ਮੈਂ ਕਿਹਾ ਮਾੜਾ ਮੋਟਾ।
ਤੇ ਫਿਰ ਨੈਕਸਟ ਬਲੌਗ ਦੇ ਵਿੱਚ ਕਰਾਂਗੇ ਗੱਲਾਂ ਬਾਤਾਂ। ਤੇ ਅੱਜ ਤੁਹਾਨੂੰ ਪਤਾ ਸੀ ਵੀ ਹੁਣ ਜਿੱਥੇ ਆਉਣਾ ਜਾਣਾ ਹੁੰਦਾ, ਫਿਰ ਦੋਨੇ ਜਣੇ ਹੀ ਆਉਣੇ ਆ। ਤੇ ਭਾਜੀ ਨਾ ਜਲਦ ਆਪਣਾ ਪੋਡਕਾਸਟ ਵੀ ਆਉਣਾ ਆ, ਭਾਜੀ ਪੋਡਕਾਸਟ ਕਰਦਾ ਆ 0300 ਵਾਲੇ ਦਾ, ਆਪਾਂ ਵੀ ਜ਼ਰੂਰ ਆਵਾਂਗੇ ਤੇ ਕਰਾਂਗੇ ਇਹਨਾਂ ਨਾਲ ਵੀਡੀਓ।
ਤੇ ਚਲੋ ਓਕੇ ਬਾਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇੱਕ ਹੋਰ ਵੀਰ, ਸਾਰੇ ਜਣੇ ਵੀਡੀਓ ਦੇਖਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਕਿਉਂਕਿ ਆਪਣੇ ਇੱਕ
ਸ਼ੇਅਰ ਕਰ ਦਿਆ ਕਰੋ ਵਲੌਗ।
ਹਾਂ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਆ ਕਰੋ, ਫੋਲੋ ਦੇ ਨਾਲ ਹੀ ਰੇਂਜ ਆਪਣੀ ਬਹੁਤ ਡਾਊਨ ਹੋਈ ਆ, ਥੋੜੀ ਜਿਹੀ ਵਧੂ।
ਕਿਉਂਕਿ ਜਿੰਨਾ ਲੰਬਾ ਵਲੌਗ ਹੁੰਦਾ ਨਾ, ਉਨਾ ਹੀ ਵਧੀਆ ਹੁੰਦਾ। ਮਤਲਬ ਤੁਸੀਂ ਲੰਬਾ ਦੇਖ ਕੇ ਕਈ ਨਹੀਂ ਦੇਖਦੇ, ਫੇਰ ਵੀ ਜਦੋਂ ਵਲੌਗ ਵਧੀਆ ਹੁੰਦਾ ਫੇਰ ਉਦੋਂ ਹੀ ਨਿਕਲ ਜਾਂਦਾ। ਚਲੋ ਓਕੇ ਬਾਏ, ਹੁਣ ਅਗਲੇ ਵਲੌਗ 'ਚ ਮਿਲਦੇ ਹਾਂ।
ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ।